ਢੋਲੇ ਤੇ ਹੱਥ ਜਾ ਲਾਉਂਦਾ ਤੀ ਬੰਬ ਤੰਨਣੇ ਚ, ਹੁਣ ਛੱਟ ਜੂ ਕਾਊਂਟਰ ਤੇ ਸਾਰਾ ਥਣਾ ਫੂਕ ਦੂੰ ਮੈਂ।
ਉਹ ਚਲੋ ਜੀ।
ਹਾਂ,
ਚਲੋ। ਉਹ ਨਹੀਂ ਨਹੀਂ, ਕਿਉਂ ਭਾਂਡੇ ਭੰਨੀਆਂ ਨੇ ਜੀ? ਚਲੋ ਤੁਸੀਂ।
ਘੜੀਸੀ ਫਿਰਦਾ।
ਉਹ ਕੰਮੀ ਵਾਲਾ ਲੈ ਗਿਆ, ਕਹਿੰਦਾ ਨਾਨਕੀ ਜਾ ਕੇ ਆਉਣਾ ਮੈਂ, ਆ ਖੜਾ ਗਿਆ।
ਉਹ ਕਦੇ ਆਏ ਹਾਏ ਓਏ।
ਬੰਦਾ ਕਿਤੇ ਬਾਹਰ ਜਾਂਦਾ, ਦੱਸ ਕੇ ਤਾਂ ਜਾਂਦਾ ਹੈ, ਚੱਕ ਕੇ ਝੋਲਾ ਤੁਰ ਜਾਣਾਗਾ। ਘਰੇ ਕੋਈ ਫਿਕਰ ਨਹੀਂ ਹੈਗਾ?
ਓਏ ਕਿਉਂ ਤੂੰ ਚਾਰੇ ਪੈਰ ਚੱਕ ਲੈਣੀ ਆ? ਬੰਦੇ ਨੂੰ ਪੁੱਛਦਾ ਲਿਆ ਕਰ ਕਿੱਥੋਂ ਆਇਆ ਮੈਂ।
ਸਾਰੇ ਟੱਬਰ ਦੇ ਸਾਹ ਸੁਕਾਏ ਪਏ ਨੇ।
ਓਏ ਮੈਂ ਕਿਹੜਾ ਕਿਤੇ ਮਾੜੀ ਥਾਂ ਗਿਆ ਸੀ? ਮੈਂ ਤਾਂ ਭਾਈ ਹਰਿਦੁਆਰ ਗਿਆ ਸੀ। ਮੈਂ ਕਿਹਾ ਚੱਲ ਵੋਟਾਂ ਤੋਂ ਪਹਿਲਾਂ ਪਹਿਲਾਂ ਇਸ਼ਨਾਨ ਪਾਣੀ ਕਰਿਆ ਮੈਂ ਉੱਥੇ।
ਅੱਛਾ, ਹਰਿਦੁਆਰ ਗਏ ਸੀ?
ਉਹ ਤਾਂ ਮੈਂ ਸਾਧੂਆਂ 'ਚ ਰਿਹਾ ਉੱਥੇ, ਮੈਂ ਤਾਂ ਇੰਨੇ ਨਾ ਭਗਤੀ ਉਹ ਕਰੀ ਗਿਆ ਤਾਂ ਸਾਰਾ ਜੱਸਿਆ ਲਾ ਲਾ ਵੀ ਜਮਾ ਜਿਹੜੀ ਗੰਗਾ ਦੀ ਜਮੀ ਗੰਦਲੀ ਦੀ ਉਹ ਇਤਕੀ ਤਾਂ।
ਚੰਗਾ।
ਹੈਂ?
ਕੀਤਾ, ਆ ਜਾਓ ਫਿਰ।
ਹੋਰ ਹੁਣ ਦੇਖ ਲੈ ਜੱਸੇ, ਗੋਡੇ ਮੇਰੇ ਜਮਾ ਹਟ ਗਏ ਦੁੱਖ ਨੂੰ। ਮੇਰੇ ਨਾ ਪੁੜੇ 'ਚ ਦਰਦ ਹੁੰਦਾ ਸੀ। ਮੈਨੂੰ ਹੁਣ ਪਤਾ ਲੱਗਦਾ ਵੀ ਲੋਕ ਗੰਗਾ ਦੇ ਕਿਨਾਰੇ ਨਹਾ ਕੇ ਕਿਉਂ ਸੌਂਦੇ ਨੇ ਤੇਲ ਲਾ ਕੇ। ਮੈਂ ਕਿਹਾ ਜਿਹਾ ਸੁੱਤਾ, ਦੋਏ ਗੋਡੇ ਹਟ ਗਏ ਦੁੱਖ ਨੂੰ। ਬਹੂ ਤੇਰੀ ਓਏ, ਓ ਮੁੰਡਿਆ, ਬਹੂ ਮਹਾ।
ਗਈ ਹੋਈ ਆ ਤਾਂ।
ਹੈ?
ਗਈ ਹੋਈ ਹੈ।
ਕਿੱਥੇ?
ਪਿੰਡ ਬਾਗੀ ਤੇ ਹੁਣ।
ਚੱਲ ਕੋਈ ਨਾ, ਜਾਣੀ ਆ ਭਾਈ। ਓਹੋ, ਗਈ ਨੂੰ ਖਾਸਾ ਟਾਈਮ ਹੋ ਗਿਆ ਤੈਨੂੰ ਤਾਂ। ਮਿਲੇ ਉਹ ਭਾਈ ਆਪਦੇ ਨੂੰ, ਟੱਬਰ ਤੇਰੇ ਨੂੰ। ਹੋਰ ਪਿੰਡ ਪੁੰਡ ਠੀਕ ਆ ਓਏ?
ਆਹੋ, ਸਾਰੇ ਠੀਕ।
ਹੈ?
ਆਹੋ, ਸਾਰੇ ਠੀਕ ਨੇ।
ਚੱਲ ਆ ਲੈ, ਇਹ ਤੇ ਖਿੱਲਾ ਨੇ, ਹੱਥ ਧੋ ਕੇ ਦੋਏ ਜੀ ਆਪ ਖਾ ਲਿਓ, ਤੂੰ ਤੇ ਤੇਰੀ ਬਹੂ ਖਿੱਲਾ। ਅੰਦਰੋਂ ਪ੍ਰਸ਼ਾਦ ਦਿੱਤਾ ਬਾਬੇ ਉਹਨੇ, ਪੰਡਤ ਜੀ ਨੇ, ਠੀਕ ਹੈ?
ਕਿੱਥੋਂ ਲੈ ਆਏ?
ਹਰਿਦੁਆਰ ਤੋਂ ਲਿਆਇਆ, ਪੰਡਤ ਨੇ ਪ੍ਰਸ਼ਾਦ ਦਿੱਤਾ ਜੀ। ਸੁੱਚੇ ਹੱਥ ਨਾਲ ਰੱਖੀ ਖਿੱਲਾ, ਲੈ ਫੜ, ਇੱਥੇ ਰੱਖ ਦੇ ਪੇਟੀ ਤੇ। ਝੂਠੇ ਮਿੱਠੇ ਹੱਥ ਨਾਲ ਲਾਇਆ ਉਹਨੂੰ। ਤੱਤਾ ਜਿਹਾ ਪਾਣੀ ਪਾ ਲਿਆ ਗਾਂ ਚ ਆ, ਜਾ ਠਾਰਤੀ ਮੇਰੀ ਤਾਂ।
ਮਸਾਂ ਤਾਂ ਲੈਟ ਆਈ ਆ।
ਅੰਦਰ ਲਈ ਉੱਥੇ ਆ ਪੱਖੇ ਥੱਲੇ ਬੈਠਾ ਦੋ ਮਿੰਟ, ਉਹਦਾ ਧੱਫੜ ਨਿਕਲੇ। ਤੂੰ ਐ ਹਿਸਾਬ ਲਾ ਲੈ, ਗੰਗਾ ਇਤਕੀ ਇੰਨੀ ਗੰਦਲੀ ਦੀ, ਮੈਂ ਕਿਹਾ ਵੀ ਪੁੱਛਣਾ, ਠੰਡਾ ਠਾਰ ਪਾਣੀ ਗਾਹਾਂ ਉੱਥੇ ਹੈ।
ਅੱਛਾ।
ਹੋਰ ਮੈਂ ਤਾਂ ਉੱਥੇ ਸਾਧੂ ਨਾਲ ਹਰੇ ਰਾਮ ਹਰੇ ਰਾਮ ਹੀ ਕਰੀ ਗਿਆ ਉੱਥੇ।
ਘਰੇ ਦੱਸ ਕੇ ਜਾਇਆ ਕਰੋ, ਫਿਕਰ।
ਓਏ ਘਰੇ ਮੈਨੂੰ ਆਪਣੇ ਪੰਡਤ ਜੀ ਨੇ ਕਹਿਤਾ, ਜਿਹਦੇ ਕੋਲ ਆਪਾਂ ਪੁੱਛਿਆ ਪਾਛਾ ਲੈਂਦੇ ਹੁੰਦੇ ਆ, ਕਹਿੰਦਾ ਵੀ ਦੱਸ ਕੇ ਨਾ ਆਈਂ, ਫਿਰ ਮੱਥਾ ਨਹੀਂ ਲੱਗਦਾ ਤੇਰਾ, ਨਹਾਉਣ ਨਹੀਂ ਲੱਗਦਾ ਹੈਗਾ।
ਅੱਛਾ।
ਹਾਂ।
ਹੁਣ ਤੁਸੀਂ ਨਹਾਉਂਗੇ ਪਹਿਲਾਂ ਫੁਲਕਾ ਖਾਓਗੇ?
ਕੁਛ ਨਹੀਂ ਖਾਂਦਾ ਮੈਂ ਤਾਂ, ਨਹਾ ਨੂੰ ਕਿਹਾ, ਮੈਂ ਤਾਂ ਉੱਥੇ ਨਹਾਉਂਦੀ ਰਿਹਾ ਦਸ ਦਿਨ ਤਾਂ ਉੱਥੇ ਮੈਂ ਰਿਹਾ ਗੰਗਾ 'ਚ, ਮੈਂ ਤਾਂ ਗੋਤੇ ਉੱਥੇ ਹੀ ਲਾਉਂਦਾ ਰਿਹਾ, ਤੜਕੇ ਵੀ ਨਹਾਇਆ ਕਰਾਂ, ਹੱਥੇ ਵੀ ਨਹਾਇਆ ਕਰਾਂ। ਹੈ?
ਫਿਰ ਫੁਲਕਾ ਲਾ ਦਾਂ?
ਬਸ ਐਂ ਕਰੀ, ਜਿਹੜਾ ਬੈਗ 'ਚ ਸਮਾਨ ਲਿਆਂਦਾ ਮੈਂ,
ਅੱਛਾ।
ਉਹ 'ਚ ਦੋ ਸਿਓ ਦਿੱਤੇ ਨੇ ਪੰਡਤ ਨੇ ਪੜ੍ਹ ਕੇ। ਹੈਂ, ਇੱਕ ਸਿਓ ਤੈਂ ਖਾਣਾ, ਇੱਕ ਸਿਓ ਖਾ ਲੂਗੀ ਉਹ ਪ੍ਰੀਤ ਜੱਸੇ ਦੀ ਬਹੂ।
ਕਦੋਂ ਖਾਣਾ?
ਇਹ ਤੜਕੀ ਉੱਠ ਕੇ ਨਹਾ ਕੇ ਨਾ ਸੂਰਜ ਚੜ੍ਹਨ ਤੋਂ ਪਹਿਲਾਂ ਚੰਦ ਦੀ ਰੌਸ਼ਨੀ ਤੇ ਤਾਰਿਆਂ ਦੀ ਰੌਸ਼ਨੀ 'ਚ ਖਾਣਾ ਹੈ। ਜੱਸੇ ਦੀ ਬਹੂ ਨੂੰ ਕਹਿੰਦੀ ਉਹ ਜੱਸੇ ਦਾ ਮੂੰਹ ਦੇਖ ਕੇ ਖਾ ਲੂਗੀ ਸਿਓ ਤੇ ਤੂੰ ਮੇਰਾ ਮੂੰਹ ਦੇਖ ਕੇ ਖਾ ਲਈ ਸਿਓ। ਇਹ ਐਂ ਕਹਿੰਦੇ ਵੀ ਮੁੰਡਾ ਜਿਹੜਾ ਜਵਾਕ ਹੋਊਗਾ ਉਹਦੇ ਪਿਓ ਤੇ ਜਾਂਦਾ ਹੈ। ਹੈਂ?
ਹਾਂ, ਬਿਨਾਂ ਦੱਸੇ ਉਹ ਚਲ ਜਿਆ ਕਰੂਗਾ।
ਹਾਂ, ਕਿਤੇ ਨਹੀਂ ਜਾਂਦਾ ਹੈਗਾ। ਹੋ ਹੋ।
ਤੇ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨੂੰ ਤਾਂ ਕਹਿ ਤਾ ਤੇ ਪ੍ਰੀਤ ਤਾਂ ਗਈ ਹੋਈ ਹੈ ਪੇਕਿਆਂ ਨੂੰ।
ਹਾਂ। ਹੂੰ। ਕੋਈ ਨਾ ਆ ਜੂਗੀ ਫਿਰ, ਫਿਰ ਕਿੱਡੀ ਕੀ ਗੱਲ ਹੈ?
ਉਹ ਨਹੀਂ ਹੁਣ ਆਉਂਦੀ, ਲੜ ਕੇ ਗਈ ਉਹ ਰੁਮਾਲ ਵਾਲੀ ਗੱਲ ਤੋਂ।
ਕਿਹੜੀ ਰੁਮਾਲ ਦੀ ਗੱਲ ਤੋਂ?
ਜੱਸਾ ਫੜਾ ਕੇ ਨਹੀਂ ਸੀ ਆਇਆ ਪਿੰਡ 'ਚ ਰੁਮਾਲ ਚਰਨੂ ਦੀ ਭੈਣ ਨੂੰ?
ਇੱਕ ਤਾਂ ਕੰਜਰ ਦਾ ਭਾਈ ਨਵਾਂ ਖੂਨ ਹੈ ਰੁਮਾਲ ਦਸ ਵੀ ਰੁਮਾਲ ਹੀ ਦਿੱਤੀ ਆ, ਹੋਰ ਕਿਹੜਾ ਕੁਛ ਹੋਰ ਦਿੱਤਾ ਨੇ?
ਉਹ ਤਾਂ ਤੁਸੀਂ ਜਿਵੇਂ ਹੀ ਘਰੋਂ ਗਏ ਹੋ ਉਦੋਂ ਹੀ ਉਹਦਾ ਚਾਚਾ ਆ ਗਿਆ ਤੇ ਲੈ ਗਿਆ ਪਹਿਲੀ ਬੱਸੇ।
ਹੈ। ਹੂੰ। ਅੱਛਾ।
ਹੋਰ।
ਤੇ ਉਹ ਦੂਜੀ ਗੁਲੀ ਹੋਈ?
ਮਾਸੀ?
ਹਾਂ।
ਉਹ ਤਾਂ ਸ਼ਾਮ ਨੂੰ ਗਈ ਹੈ ਲਾਸਟ ਬੱਸ।
ਇਹ ਕੀ ਹਿਸਾਬ ਕਿਤਾਬ ਹੋਇਆ ਵੀ ਕੁੜੀ ਪਹਿਲਾਂ ਤੋਰਤੀ ਆਪ ਮਗਰੋਂ ਹੋਈ ਹੈ?
ਸੂਹਾਂ ਲੈ ਕੇ ਗਈ ਹੈ ਸਾਰੀਆਂ।
ਅੱਛਾ।
ਕਦੀ ਅੰਦਰ ਵੜ, ਕਦੀ ਬਾਹਰ ਵੜ, ਕਦੀ ਉੱਧਰ ਨਿੰਮ ਦੇ ਥੱਲੇ ਜਾ, ਕਦੀ ਕਿਤੇ ਜਾ। ਉਹ ਤਾਂ ਇੱਕ ਮਿੰਟ ਨਹੀਂ ਬੈਠੀ, ਕਦੀ ਰਸੋਈ 'ਚ ਵੜ, ਕਦੀ ਅੰਦਰ ਬੈੱਡ 'ਚ। ਮੈਨੂੰ ਤਾਂ ਇਹ ਲੱਗੇ ਕੋਈ ਤੇ ਕੋਈ ਚੋਰੀ ਨਾ ਕਰਕੇ ਲੈ ਜਾਵੇ।
ਇੱਧਰ ਮੇਰੇ ਕਾਗਜ਼ ਪੱਤਰ ਪਏ ਤੀ, ਇੱਧਰ ਕਿਤੇ ਰਜਿਸਟਰ ਰਜਿਸਟਰੀਆਂ ਉਹ ਤਾਂ ਨਹੀਂ ਕਿਤੇ?
ਨਾ, ਉਹ ਤਾਂ ਤਾਲਾ ਲੱਗਾ ਹੋਇਆ।
ਅੱਛਾ ਅੱਛਾ।
ਮੈਂ ਤਾਂ ਆਪਦਾ ਕੰਮ ਕੁੰਮ ਕਰਕੇ ਬੈਠ ਜਾਂਦੀ ਸੀ।
ਚੱਲ ਕੋਈ ਨਾ, ਗੁੱਸਾ ਗਿਲਾ ਚਾਰ ਦਿਨਾਂ ਦਾ, ਤੂੰ ਪਹਿਲਾਂ ਬਥੇਰੀ ਵਾਰ ਲੜਕੀ ਗਈ ਹੈ। ਹੈਂ, ਲੈ ਆਵਾਂਗੇ ਜਾ ਕੇ ਜੱਸੀ ਨੂੰ ਕਹਿ ਦਾਂਗੇ ਚਾਰ ਕੁ ਦਿਨ ਜਾ ਨਾ ਹੋਏ ਹਜੇ। ਜੇ ਹੁਣ ਇਹ ਮਗਰ ਦੀ ਮਗਰ ਫੋਨ ਕਰੀ ਗਿਆ ਉਹਨੇ ਸਿਰ ਚੜਾ ਲੂਗਾ। ਹੈਂ, ਇਹਨੂੰ ਕਦੇ ਪੰਜ ਸੱਤ ਟੈਲੀਫੋਨ ਨਾ ਕਰੀ ਪੰਜ ਸੱਤ ਦਿਨ, ਆਪੀ ਸੁਰਤ ਟਿਕਾਣੇ ਆ ਜੂ ਤੀਵੀਂ ਦੀ। ਹੈਂ?
ਤੁਹਾਨੂੰ ਕੀ ਲੱਗਦਾ ਉਹ ਆਜੂ?
ਓਏ ਸਭ ਆ ਜਾਂਦੀਆਂ ਹੁੰਦੀਆਂ ਨੇ, ਕਿਹੜਾ ਰਹਿੰਦੀ ਹੁੰਦੀ ਹੈ?
ਕੋਈ ਨਹੀਂ ਆਉਂਦਾ।
ਓਏ ਮਾਂ ਬਾਪ ਇੱਕ ਵਾਰੀ ਉਹ ਵਿਆਹ ਦੇਣ ਕੁੜੀ ਨੂੰ ਉਹੀ ਬਹੁਤ ਹੁੰਦਾ ਹੈ। ਹੈਂ, ਦੂਜੀ ਵਾਰ ਵਿਆਹੁਣ ਲੱਗੇ ਜੁੱਲੀਆਂ ਵਿਕ ਜਾਂਦੀਆਂ ਨੇ ਅਗਲੇ ਦੀਆਂ। ਕਹਿਣਾ ਸੌਖਾ ਹੈ, ਇਹ ਤਾਂ ਤੀਵੀਂ ਜਾਤ ਬੌਲੀ ਹੁੰਦੀ ਹੈ, ਚੱਕਦੇ ਝੋਲਾ ਪੇਕੇ, ਚੱਕਦਾ ਝੋਲਾ ਪੇਕੇ। ਕਿਸੇ ਨੇ ਪੁੱਛ ਕੇ ਦੇਖੇ ਆਪਦੇ ਮਾਂ ਬਾਪ ਨੂੰ ਵੀ ਕਿਵੇਂ ਵਿਆਹੀ ਤੀ ਪਹਿਲਾਂ ਮੈਂ, ਕਿੰਨਾ ਕੁ ਪੈਸਾ ਲੱਗ ਗਿਆ ਤੀ।
ਹੁਣ ਉਹਨੂੰ ਨਹੀਂ ਸੀ ਫਿਕਰ।
ਹੈਂ?
ਹੁਣ ਉਹਨੂੰ ਨਹੀਂ ਸੀ ਫਿਕਰ ਨਿਆਣਾ ਹੋਣ ਵਾਲਾ ਤੇ ਉਹ ਚਲੀ ਗਈ ਹੈ ਲੜ ਕੇ। ਬੈਠਦੀ ਗੱਲ ਕਰਦੇ ਆਪਾਂ।
ਇਹਦੀ ਵੀ ਮਾੜੀ ਗੱਲ ਆ ਜੱਸੇ ਦੀ ਵੀ ਤੇਰੀ ਕੂੰਜ ਵਰਗੀ ਬਹੂ ਆ, ਭੈਣ ਦਾ ਤੱਤੀ ਵਰਗੀ ਚਿੱਟੀ, ਤੂੰ ਭੈਣ ਕੀ ਲੈਣਾ ਕਿਸੇ ਤੋਂ ਰੁਮਾਲਾ ਫੜਾਉਣ ਤੋਂ। ਉਹਦੀ ਵੀ ਮਾੜੀ ਗੱਲ ਆ ਭਾਈ, ਰੁਮਾਲ ਫੜਾਤੀ ਫੜ ਲਈ, ਕੀ ਹੋ ਗਿਆ ਦੱਸ। ਹੈਂ, ਲੋਕ
ਉਹ ਚਰਨੋਂ ਆਣ ਕੇ ਲਾਮਾ ਦੇ ਗਈ ਹੈ।
ਓਏ ਲੋਕ ਬਥੇਰਾ ਕੁਛ ਦੇ ਦਿੰਦੇ ਨੇ, ਰੁਮਾਲੇ ਦਿੱਤਾ ਇਹਨੇ, ਫਿਰ ਕੀ ਹੋ ਗਿਆ? ਚੱਲ ਐਂ ਕਰੀ, ਤੂੰ ਸਿਓ ਖਾ ਲਈ, ਨਹਾ ਧੋ ਕੇ ਸੁੱਚੇ ਹੱਥ ਨਾ ਖਾਈ, ਖੰਮਣੀ ਬੰਨ੍ਹੀ ਕਿਸੇ ਹੱਥ ਤੇ ਇੱਕ ਮੈਂ ਖੱਬੇ ਤੇ ਬੰਨ੍ਹੀ, ਮੈਂ ਖੰਮਣੀ ਲੈ ਕੇ ਆਇਆ ਉੱਥੋਂ।
ਸੱਜੇ ਤੇ ਬੰਨਾ ਖੱਬੇ ਤੇ ਬੰਨਾ?
ਹੈਂ, ਖੰਮਣੀ ਬੰਨ੍ਹ ਕੇ ਚੰਗਾ ਚੰਗਾ ਹਲਕੀ ਤਾਰੇ ਦੀ ਛਾਂ 'ਚ ਖਾਈ।
ਅੱਛਾ। ਠੀਕ ਆ।
ਚੰਗਾ।
ਠੀਕ ਆ।
ਹੋਰ
ਬਸ ਲਾਵਾਂ ਫੁਲਕਾ?
ਲਾਵਾ ਨਾ ਫੁਲਕਾ ਰਹੀ, ਮੈਂ ਪਿੰਡ ਤੇ ਗੇੜਾ ਮਾਰ ਕੇ ਮੈਂ ਦੇਖਦਾ ਪਹਿਲਾਂ ਕਦੇ ਮੈਂਬਰੀ ਦਾ।
ਪਿੰਡ ਵਾਲਿਆਂ ਨੇ ਤਾਂ ਜਾਨ ਖਾਣੀ ਕਰ ਲਈ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ।
ਕਿਉਂ
ਹੁਣ ਉਹਨਾਂ ਨੂੰ ਕੀ ਦੱਸੀਏ ਤੁਸੀਂ ਕਿੱਥੇ ਹੋ?
ਦੇਖਿਆ ਫਿਰ ਮੈਂਬਰ ਦੀ ਚੜਾਈ ਐਂ ਹੁੰਦਾ ਇਕੱਠ ਮੈਂਬਰਾਂ ਦੇ ਘਰਾਂ 'ਚ, ਤਾਂ ਹੀ ਤਾਂ ਕਹਿਣਾ ਵੀ ਪੰਚਾਇਤ ਮੈਂਬਰ ਬਣ ਗਿਆ ਮੈਂ। ਉਹ ਤੱਕ ਕਾਰਾਂ ਦੀ ਲਾਈਨ ਲੱਗਿਆ ਕਰੂ।
ਬੇੜਾ ਪੱਟਣ ਵਾਲਾ ਕਰਤਾ।
ਚੜਾਈ ਐ ਇਹ, ਇਹਨੂੰ ਨਹੀਂ ਪਤਾ ਇਹ ਭਾਇ ਦਾ ਪਾਵਰ ਹੁੰਦੀ ਹੈ ਸਾਡੀ ਪੰਚਾਇਤ ਮੈਂਬਰਾਂ ਦੀ।
ਹਾਂ, ਹੁਣ ਮੈਂ ਇਕੱਲੀ ਜਣੀ ਕੀ ਕਰਾਂ?
ਹੈ
ਇਕੱਲੀ ਜਣੀ ਮੈਂ ਕੀ ਕਰਦੀ?
ਚੱਲ ਕੁਛ ਨਹੀਂ, ਐ ਪਿੰਡ 'ਚ ਦੇਵਾਂ ਕਿਹੜਾ। ਜੱਸਾ ਕਿੱਥੇ ਐ?
ਜੱਸਾ ਤੁਸੀਂ ਭੇਜਿਆ
ਆ ਬਾਹਰੇ ਖੜਿਆ, ਉਹਨੂੰ ਕਹਿੰਦੇ ਛੱਡ ਕੇ ਆਓ, ਕਹਿੰਦੇ ਮੈਨੂੰ ਉੱਥੇ ਮੰਡੀ 'ਚ ਇੱਥੇ ਦੇਖਾਂ ਨਾ।
ਤੇ ਚਾਹ ਬਣਾ ਦਾਂ?
ਸ਼ੁਕਰ ਆ ਉਹ ਭੈਣ ਦਾ ਖਾਸਮ, ਪਤਾ ਹੀ ਨਹੀਂ ਲੱਗਿਆ ਵੀ ਥਾਈਲੈਂਡ ਗਿਆ ਸੀ ਮੈਂ।
ਮਿਲ ਜਾਣਗੇ ਜੀ ਵੀਰੇ, ਇਹਦੇ ਵਿੱਚ ਹੀ ਮਿਲ ਜਾਣਗੇ।
ਕਿਆ ਓਏ?
ਇੱਥੇ ਆ ਲੱਗਦਾ ਜੀ ਘੈਂਟ ਐ, ਸਿੱਧੇ ਖੜ ਕੇ ਦੇਖੋ ਐ ਐ ਜਮਾ।
ਹਾਏ ਰਾਜਾ ਲੱਗਦਾ ਪਟਿਆਲੇ ਵਾਲਾ।
ਆ ਦੇਖ ਇਹਦੇ ਨਾਲ ਦਾ ਆ ਵੀ ਪਿੱਛੇ
ਹਾਏ ਨਹੀਂ, ਰੰਗ ਹੋਰ ਦਿਖਾ ਰਾਜੇ ਮੈਨੂੰ ਕੋਈ ਇਹ ਚ।
ਹੋਰ
ਹੋਰ ਦੇਵਾਂ ਜੀ? ਇੱਕ ਕਲਰ ਇਹ ਮਿਲ ਜੂ ਇਹਦੇ ਵਿੱਚ ਜੀ।
ਇਹ ਉਹ ਆਇਆ ਮੇਰਾ ਵਿਆਹ ਹੈ, ਮੇਰੀ ਗੱਲ ਸੁਣ।
ਤੇ ਅੱਛਾ ਜੀ, ਅੱਛਾ ਅੱਛਾ ਜੀ,
ਉਹ ਪਾਉ ਟੂਲੀ ਰੰਗ ਦਾ ਉਹ ਘੱਗਰਾ ਜਾ।
ਅੱਛਾ ਜੀ।
ਹਾਂ
ਫਿਰ ਟੁੱਲੀ ਦਾ ਤਾਂ ਨਹੀਂ ਆਪਣੇ ਲਵੋਂ ਮਿਲਣਾ ਜੀ।
ਮੈਂ ਤਾਂ ਹੈ ਤਾਂ ਮੇਰੀ ਤਾਂ ਮਨ ਚ ਹੀ ਰਹਿ ਗਈ ਮਨ ਦੀ ਗੱਲ।
ਆ
ਗੁਲਾਬੀ ਚੱਲ ਜੂ, ਦੇਖ ਲਓ ਗੁਲਾਬੀ ਚੱਲ ਜੂਗਾ ਜੀ,
ਆ ਗੁਲਾਬੀ ਪਾ ਲਓ।
ਮਕਲਾਬਾ ਗੁਲਾਬੀ ਜੜਾ ਪੱਟਾ ਤੂੰ ਇਹ ਰਹੀ। ਮੈਂ ਤੈਨੂੰ
ਉਹ ਦੇਖੋ ਤਾਂ ਸਹੀ, ਇਹਦਾ ਕਿੰਨਾ ਘੈਂਟ ਲੱਗਦਾ ਹੈਗਾ। ਨਾਲ ਇਹਦੇ ਆਪਾਂ ਚਾਦਰਾ ਦੂਜੇ
ਸੋਹਣਾ ਲੱਗੂ ਜੀ ਇਹ ਤੁਹਾਡੇ।
ਨਹੀਂ,
ਰੰਗ ਦਾ ਲੈ ਲਾਂਗੇ ਹੋਰ।
ਇਹ 'ਚ ਵਰਕ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ।
ਮੈਂ ਕੱਪੜੇ ਮੈਂ ਕੱਪੜੇ ਕਾਲੇ ਪਾਉ।
ਪਰ ਇਹ ਚਾ ਟੂਲੀ ਆਹ ਤੇ ਇਹ ਚਾ ਟੂਲੀ ਆ, ਐਸੇ ਨੂੰ ਕਹਿੰਦੇ ਹੋ ਤੁਸੀਂ ਟੂਲੀ।
ਇਹ ਸਾਰਾ ਟੂਲੀ ਚਾਹੀਦਾ ਫਿਰ,
ਅੱਛਾ,
ਸਾਰਾ ਨਹੀਂ ਮਿਲਣਾ ਜੀ ਫਿਰ ਤਾਂ, ਸਾਰਾ ਟੁੱਲੀ ਨਹੀਂ ਮਿਲਣਾ ਜੀ,
ਜੇ ਤਾਂ ਰੰਗ ਕਰਾ ਦੋਗੇ ਦੇਖ ਲਓ।
ਫਿਰ
ਰੰਗ ਨਹੀਂ ਹੋਣਾ ਜੀ ਇਹਨੂੰ।
ਫਿਰ ਐਂ ਕਰ, ਮੇਰੀ ਗੱਲ ਸੁਣ, ਕੁੜਤਾ ਪਜਾਮਾ ਉਹ ਕੁੜਤਾ ਚਾਦਰਾ ਕਾਲਾ ਛਮਿਆ ਦੇ ਮੈਨੂੰ, ਛਟੀਆਂ ਵਾਲੇ ਦਿਨ ਉਹ ਪਾ ਲੂੰਗਾ।
ਐਂ ਕਿਵੇਂ ਜੀ ਇਹ ਹੋਊਗਾ? ਹੂੰ ਫਿਰ ਜਾਕਟ ਤਾਂ ਲੈ ਲਓ ਜੀ ਕੋਈ, ਜਾਕਟੇ ਪਾ ਲਾਂਗੇ। ਦੇਖ ਕਿੰਨੀਆਂ ਜਾਕਟਾਂ,
ਜਾਗਟ ਨਹੀਂ ਨਾ
ਸੋਹਣੀ ਲੱਗੂ ਜੈਕਟ ਵੀ ਤੁਹਾਡੇ ਤੇ ਕੁੜਤੇ ਪਜਾਮੇ ਉੱਤੋਂ ਦੀ।
ਬਸ ਮਣੀ ਲੈ ਗਿਆ ਮੇਰੇ ਮਨੂ ਲੈ ਗਈ ਜਦੋਂ ਚੀਜ਼ ਮਨੂ ਹੀ ਲੈ ਗਈ।
ਤੁਸੀਂ ਦੇਖੋ ਤਾਂ ਸਹੀ ਜੀ ਕੁਛ ਪਾ ਕੇ
ਮੈਂ ਕਿਹਾ ਤੱਥ ਮਨ ਮੁੜਦਾ ਕਿਉਂ ਨਹੀਂ
ਹੋਰ।
ਹੋਰ ਕਿਹੜਾ ਕਿਹੜਾ ਰੰਗ ਸੀਗਾ ਜੀ?
ਹਾਂ,
ਬਾਈ? ਕਾਲੇ ਕੰਮ ਨੇ, ਕਾਲੀ ਰੰਗ ਚਾਹੀਦਾ, ਕਾਲੀ ਕੱਪੜੇ ਪਾਉਣਾ ਪ੍ਰਧਾਨਾ ਕਾਲੀ ਦੁਨੀਆ ਦਾ ਮੱਝਾ ਪਟਾਲਾ।
ਅੱਛਾ ਜੀ, ਠੀਕ ਹੈ ਜੀ। ਜੈਕਟ ਦੇਖ ਲਓ ਜੀ, ਜੈਕਟ ਦੇਖ ਲਓ ਜੀ।
ਫਿਰ ਜਾਕਟ ਤਾਂ ਦੇਖ ਲਓ ਕੋਈ।
ਜੈਕਟਾਂ ਕੀ ਕੰਮ ਕਰਨੀ
ਆ ਚੱਕੋ ਜੀ ਆਪਣਾ। ਮੈਂ ਕਹਿਣਾ ਦੇਖ ਲੈਂਦੇ ਜੀ, ਇੱਥੇ ਖਾਸਾ ਕੁਝ ਆ, ਪੈਂਟ ਸ਼ਰਟ ਸਮਾਨ ਲੈਣੇ ਨਹੀਂ ਫਿਰ ਹੈ।
ਬਹੁਤ ਕੁਝ ਲੱਗਿਆ ਪਿਆ ਜੀ, ਹੋਰ ਦਿਖਾ ਦਿੰਦੇ ਆ ਜੀ ਕੁਝ।
ਮੈਂ ਕਿਹੜਾ ਮੁਲਾਜ਼ਮਾ ਪੈਂਟ ਸ਼ਰਟ ਨੂੰ ਜਾਣਾ, ਪ੍ਰਧਾਨ ਆ ਮੈਂ। ਕੋਈ ਨਹੀਂ ਰਾਜੇ, ਇਹਨੂੰ ਸੌ ਰੁਪਇਆ ਦੇ ਦੇ ਮੁੰਡੇ ਨੂੰ ਸ਼ਗਨ ਦਾ ਵਿਆਹ ਦਾ ਬੱਚਾ।
ਜੈਕਟ ਦੇ ਦਿੰਦੇ ਆ ਬੈਨ ਕਾਲਰ ਦੀ ਜੀ ਕੋਈ।
ਚੰਗਾ ਚੰਗਾ
ਠੀਕ ਆ ਜੀ, ਠੀਕ
ਆ ਜਾ।
ਕੁੜਤੇ ਪਜਾਮੇ ਹੋਣਗੇ ਇੱਥੇ।
ਓ ਨਹੀਂ ਯਾਰ, ਮੈਂ ਤਾਂ ਕਾਲੇ ਕੱਪੜੇ ਲਊਂ, ਤੈਨੂੰ ਕਹਿੰਦਾ।
ਠੀਕ ਹੈ ਜੀ ਵੀਰੇ, ਠੀਕ ਹੈ, ਕੋਈ ਗੱਲ ਨਹੀਂ ਜੀ ਵੀਰੇ, ਓਕੇ।
ਚਲੋ ਗਾਹਾਂ ਦੇਖ ਲਓ।
ਓਏ ਬਲਬੀਰ ਸਿੰਘ ਵੀਰਾ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਵੀ ਜਦੋਂ ਮੈਂ ਵੋਟਾਂ 'ਚ ਜਿੱਤ ਗਿਆ, ਮੈਂ ਉਹ ਕਰ ਦੂੰਗਾ ਆਪਣਾ ਹੈ।
ਕੀ ਕਰੀ ਜਾਂਦਾ ਓਏ? ਉੱਚੀ ਉੱਚੀ ਕਿਹਦੇ ਨਾਲ ਬੋਲੀ ਜਾਂਦਾ ਰੇ
ਗੱਪ ਮਾਰਨੇ ਸਿੱਖਦਾ ਗੱਪ,
ਹੈ? ਕਿਆ ਗੱਪ ਦੀ ਕੀ ਲੋੜ ਪੈ ਗਈ ਤੈਨੂੰ?
ਆਸਣ ਸਿੱਖ ਰਿਹਾ ਭਾਸਣ ਆ ਤੇ ਆ ਮਗਲਾ ਤੇ ਇੱਕ ਪਾਸਾ ਐ ਕਹਿੰਦਾ ਕਰਾਂਗੇ ਜਲ ਜਾਉਂਦੇ ਨੇ ਯਾਰ ਹੈ।
ਅੱਛਾ ਅੱਛਾ, ਹੁਣ ਇਹ ਚ ਤਾਂ ਗੱਪੇ ਹੁੰਦੇ ਨੇ।
ਇੱਕ ਇੱਕ ਕਹਿੰਦਾ ਕਰਾਂਗੇ ਸੋਡਾ ਹੀ ਜਵਾਕ ਆ, ਹਾਂ ਸੋਡਾ ਹੀ ਜਵਾਕ ਆ, ਪਾਰ ਲਾ ਦਿਓ ਨਾ।
ਵਧੀਆ ਹੈਗਾ। ਆਏ ਹਾਏ,
ਤੂੰ ਕੰਜਰ ਦਾ ਇੰਨੇ ਦਿਨ ਹੋ ਗਏ ਓਏ, ਕਿੱਧਰ ਲੰਘਿਆ ਹੋਇਆ ਤੀ ਹੈ?
ਉਹ ਮੈਂ ਤਾਂ ਨਹਾਉਣ ਵਗ ਗਿਆ ਸੀਗਾ, ਮੈਂ ਕਿਹਾ ਚੱਲ ਤੀਰਥ ਸਥਾਨ ਕਰੇ ਤੂੰ ਪਹਿਲਾਂ ਪਹਿਲਾਂ ਵੋਟਾਂ ਤੋਂ।
ਉਹ ਕੰਜਰ ਦਾ ਫਿਰ ਵੋਟਾਂ ਤੋਂ ਬਾਅਦ ਜਾ ਆਉਂਦੇ, ਹੱਦ ਕੋਈ ਬੌਲਾ, ਦੋਏ ਜਣੇ ਵਗ ਜਾਂਦੇ, ਜਿੱਤ ਕੇ ਜਾਂਦੇ। ਨਾਲੇ ਮੈਨੂੰ ਤਾਂ ਦੱਸ ਜਾਂਦਾ ਵੀ ਮੈਂ ਉੱਥੇ ਜਾਨਾ।
ਓਏ ਕਾਹਨੂੰ ਯਾਰ, ਉਹ ਤਾਂ ਇੱਕਦਮ ਹੀ ਤਿਆਰੀ ਬਣ ਗਈ ਹੈ। ਪੰਡਤ ਜੀ ਗਏ ਇੱਥੋਂ, ਪੰਡਤ ਜੀ ਮੂੰਹ ਮੁੰਡਾ ਪੰਡਤ ਜੀ ਦਾ ਹੈ, ਕਹਿੰਦਾ ਚਲੋ, ਕਹਿੰਦਾ ਭਾਗ ਸਿੰਘ, ਕਹਿੰਦਾ ਟੈਂਪੂ ਜਾਂਦਾ, ਕਹਿੰਦਾ ਬਹਿ ਜਾਓ ਨਾਲੇ, ਕਹਿੰਦਾ ਤੁਸੀਂ ਵੀ।
ਹਾਂ ਹਾਂ, ਉਹ ਫੁੱਦੂ ਬਣਾਉਣਾ ਕਿਸੇ ਹੋਰ ਨੂੰ ਬਣਾਈ, ਉਹਦਾ ਥਲੈਂਡ ਬੈਠਾ ਉਹ ਕਿੱਥੇ ਬਾਗਾ ਤੇਰੇ ਨਾਲ ਮਰੀ ਜਾਂਦਾ ਗੱਲਾਂ।
ਮੈਂ ਕਿਹਾ ਚੱਲ। ਹੈਂ, ਤੈਨੂੰ ਕਿਹਨੇ ਦੱਸਿਆ ਵੀ ਪੰਡਤ ਸਲੈਂਡ ਬੈਠੇ?
ਉਹਨੇ ਉਹਨੇ ਦੱਸਿਆ, ਟੈਲੀਫੋਨ ਕਰਿਆ ਸੀ ਮੈਨੂੰ, ਕਹਿੰਦਾ ਵੀਰਿਆ ਮੈਂ ਜਾਂਦਾ ਥਲੈਂਡ, ਕਹਿੰਦਾ ਜੇ ਆਉਣਾ ਹੋਇਆ ਦੱਸ ਦੀ, ਕਹਿੰਦਾ ਉੱਥੇ ਕਰਾ ਦੂੰ ਤੇਰੀ ਪੂਜਾ ਪਾਠ, ਚਾਰ ਰੁਪਈਏ ਬਣ ਜਾਣਗੇ ਕਹਿੰਦਾ ਮੇਰੇ ਦਸ ਕਣਾਂ ਦੇ। ਆ ਸਾਲਾ ਕਿਉਂ ਮਲਾਈ ਜਾਂਦਾ? ਮੈਨੂੰ ਲੱਗਦਾ ਤੂੰ ਉਹਦੇ ਨਾਲੇ ਗਿਆ ਤੀ ਉੱਥੀ ਦੀ ਹੈ। ਹੈ
ਠੀਕ ਵਗ ਗਿਆ ਦੀ ਮੈਂ ਤਾਂ।
ਆ ਬੈ ਜੇ ਬੇੜਾ ਭਾਗੂਆ
ਮੈਂ ਓਏ ਕਾਹਨੂੰ, ਮੇਰੀ ਲੱਤਾਂ ਹੁੰਦੀ ਦਾ ਦਰਦ ਵਾਲਿਆਂ, ਗੋਡੇ ਗਾਡੇ ਜਮੀ ਖੜਨ ਲੱਗੇ ਤੇ ਉਹਦੇ ਮਹਾ ਮਸ਼ੀਨ ਚ ਪਾ ਕੇ ਘਟਾ ਆਉਂਗਾ।
ਕੁੱਦੇ ਵਾਲੀ ਕਰ ਗਿਆ ਤੂੰ ਵੀ ਭਾਗੂਆ। ਜਦੋਂ ਲੱਤਾਂ ਕਟਾਉਣ ਦਾ ਕੰਮ ਤੀ ਉਹ ਤਾਂ ਵੀਰੇ ਨੂੰ ਯਾਦ ਕਰਦਾ ਤੀ, ਜਦੋਂ ਲੱਤਾਂ ਕਟਾਉਣ ਦਾ ਵੇਲਾ ਆਇਆ ਉਦੋਂ ਵੀਰੇ ਨੂੰ ਲੱਤ ਮਾਰ ਗਿਆ ਹੈ।
ਓਏ ਕਾਹਨੂੰ
ਕਹਿੰਦਾ ਸਿਵਿਆਂ ਤੱਕ ਜਾਰੀ ਆਪਣੀ ਆ, ਭੈਣ ਦਾ ਥਲੈਂਡ ਤੀ ਤੋੜ ਗਿਆ
ਕਾਹਨੂੰ ਆ, ਮੇਰੀ ਗੱਲ ਤਾਂ ਸੁਣ। ਮੈਂ ਤਾਂ ਸੁੱਖ ਸੁੱਖ ਕੇ ਆਇਆ, ਮੈਂ ਕਿਹਾ ਵੀ ਜੇ ਅਸੀਂ ਜਿੱਤ ਗਏ ਅਸੀਂ ਆਵਾਂਗੇ।
ਮਕਲਾਵਾ। ਸੁੱਖ ਨੂੰ ਭੈਣ ਦਾ ਉੱਥੇ ਕਿਹੜਾ ਮਨਸਾ ਦੇਵੀ ਦਾ ਮੰਦਰ ਹੈ, ਸੁੱਖ ਸੁੱਖ ਕੇ ਆਇਆ ਤੂੰ।
ਓਏ ਕੋਈ ਤਾਂ ਹੋਊਗੀ ਇੰਨੇ ਚ, ਕੋਈ ਦੇਵੀ ਦੇਵਤਾ ਤਾਂ ਹੋਊਗੀ ਇੱਥੇ।
ਹੈਂ ਉਹ ਆਪਾ ਭੈਣ ਦਾ ਆਪ ਤਾਂ ਇੰਨੇ ਕਰੋੜ ਦੇਵੇ ਦੇਵਤੇ ਛੱਡ ਕੇ ਤੂੰ ਹੋ ਗਿਆ ਤੀਜੀ ਥੰਮ ਤੇ, ਉਹ ਮੰਨਣਗੇ ਤੇਰੀ। ਗੋਰਿਆਂ ਦਾ ਨਾ ਉਹ ਕੰਜਰ ਦਾ ਆਪਣੀ ਕੀ ਮੰਨਣਗੇ?
ਓਏ ਤੈਨੂੰ ਮੈਂ ਦੱਸਦਾ ਭਾਵੇਂ ਦਾ, ਮੈਂ ਤਾਂ ਬਹੁਤ ਕੁਛ ਸਿੱਖ ਕੇ ਆਇਆ ਗੋਰਿਆਂ ਤੋਂ, ਗੋਰਿਆਂ ਦੀ ਨੀਤੀਆਂ ਸਿੱਖ ਕੇ ਆਇਆ ਮੈਂ।
ਹਾਂ ਹਾਂ, ਕੀ ਸਿੱਖਿਆ?
ਗੋਰਿਆਂ ਤੋਂ ਮੈਂ ਕਰਨਾ ਸਿੱਖ ਕੇ ਆਇਆ, ਐ ਐ ਬਸ ਐ ਕਰਦੇ ਹਰੇਕ ਨੂੰ ਹੱਸ ਕੇ।
ਹਾਂ ਦੇਖੋ ਵੀ ਕੰਜਰ ਦਾ ਬਾਬਲਾ ਕੀ ਐ, ਕੀ ਹੋ ਜਾਂਦਾ ਐ ਕਰਨ ਨਾਲ
ਓਏ ਇਹ ਅੰਗਰੇਜ਼ੀ 'ਚ ਧੰਨਵਾਦ ਕਹਿੰਦੇ ਨੇ। ਐ ਐ ਜੇ ਕੋਈ ਮੂਹਰੋਂ ਬੰਦਾ ਜਾਂਦਾ ਹੋਵੇ, ਆਪ ਜਾਂਦਾ ਹੋਵੇ, ਉਹਨੂੰ ਬਸ ਐ ਕਰਦੇ ਐ ਬਸ, ਹਾਂ ਉਹ ਐ ਬਸ ਐ ਬੋਲਦੇ ਆ ਬਸ ਧੰਨਵਾਦ।
ਹੋਗਾ ਬਸ।
ਉਹ ਮੂਹਰੋਂ ਹੱਸ ਕੇ, ਉਹ ਵੀ ਹੱਸ ਕੇ ਮੂਹਰੋਂ ਐ ਕਰ ਦੇਣਗੇ ਐ।
ਐ ਬੇ ਜੇ ਜੇ ਭਾਗੂ ਆਪਾਂ
ਕਿਵੇਂ
ਮਾਦਾ ਨੂੰ ਕਰਤਾ ਹੈ
ਕੋਈ ਕੁਛ ਨਹੀਂ ਕਹਿੰਦੀ ਫਿਰ? ਉੱਥੇ ਤਾਂ ਮੈਂ ਬਥੇਰੇ ਨੂੰ ਕਰੇ ਕਰ ਕਰ ਦੇਖ ਲਿਆ ਮੈਂ ਉੱਥੇ, ਮੈਂ ਤਾਂ ਉੱਥੇ ਹਰੇਕ ਨੂੰ ਕਹਿੰਦੇ ਆਵਾਂ ਬਸ।
ਹੈ ਸੌਗਾ
ਹਾਂ, ਮੂਹਰੋਂ ਮੈਨੂੰ ਕਹਦੇ ਕਰੇ ਐ, ਉਹ ਵੀ ਕਰਦਿਆ ਕਰੇ ਹੱਸ ਕੇ।
ਆ ਆ ਉਹ ਐ ਦੱਸ ਤੂੰ ਮੈਨੂੰ ਇਹ ਇਹ
ਹੈਂ, ਸਾਰਾ ਕੁਛ ਗੁੱਸੇ ਨਾਲ ਹੀ ਹੁੰਦਾ, ਪਿਆਰ ਨਾਲ ਵੀ ਮਸਲੇ ਹੱਲ ਹੁੰਦੇ ਨੇ।
ਹਾਂ, ਮਾਰੇ ਦਾ ਪਿਆਰ ਨਾਲ ਹੀ ਹੱਲ ਹੁੰਦੇ ਨੇ ਭਾਗੂਆ, ਗੁੱਸੇ ਨਾਲ ਦਾ ਘਰ ਉੱਜੜਦੇ ਨੇ, ਘਾਹ ਉਗਦੇ ਨੇ ਚੁੱਲ੍ਹੇ 'ਚ ਗੁੱਸੇ ਨਾਲ ਤਾਂ।
ਹੂੰ
ਆ ਪਿਆਰ ਨਾਲ ਹੀ ਮਸਲੇ ਹੱਲ ਹੁੰਦੇ ਨੇ। ਤੂੰ ਮੈਨੂੰ ਐਂ ਦੱਸ, ਤੂੰ ਤਾਂ ਕੰਜਰ ਦਾ ਨੇੜਿਓਂ ਦੇਖੀਆਂ ਨੇ ਅੰਗਰੇਜ਼ਣਾਂ ਜੀਆਂ, ਕਿੰਨੀਆਂ ਕੁ ਚਿੱਟੀਆਂ ਹੁੰਦੀਆਂ ਨੇ ਉਹ।
ਹਾਂ,
ਹੈ ਹੈ
ਸਾਨੂੰ ਕਹਿਣਾ ਭੈਣ ਦਾ ਜਿਵੇਂ ਉਹ ਨਹੀਂ ਬਰਕ ਵਾਲੀ ਬਰਫੀ ਹੁੰਦੀ ਹੈ, ਚਾਂਦੀ ਦਾ ਬਰਕ ਵਾਲੀ, ਇਹੋ ਜਿਹੀਆਂ ਨੇ ਓਏ, ਭੁਰੂ ਭੁਰੂ ਕਰਦੀਆਂ ਨੇ।
ਹਾਂ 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 ਸੌਹਾ ਐ ਐ ਲਾ ਹੱਥ ਉੱਥੋਂ ਲਾ ਕੇ ਦੇਖਿਆ ਕਿਉਂ ਬਈ, ਕੀ ਗੱਲ ਆ?
ਹੋਰ ਹੱਥ ਨਹੀਂ ਲਾਉਣ ਦਿੰਦੀਆਂ ਕੰਜਰ ਦਿਆ। ਨਹੀਂ ਨਹੀਂ ਓਏ, ਹੱਥ ਨਹੀਂ ਲਾਉਣ ਦਿੰਦੀਆਂ
ਹੈ ਮੈਂ ਤਾਂ ਐ ਸੁਣਿਆ ਕਹਿੰਦਾ ਬਾਲੇ ਖੁੱਲੇ ਸੁਭਾਅ ਦੇ ਹੁੰਦੇ ਨੇ, ਕਹਿੰਦੇ ਇਹ ਫਿਰੀ ਜਾਂਦੇ ਨੇ ਉੱਥੇ ਟੋਬੇ ਦੇ, ਕਹਿੰਦੇ ਉਹ ਪਾਉਂਦੇ ਨਹੀਂ ਕੁਛ ਲੀੜਾ ਧੀੜਾ ਆ।
ਓਏ। ਐ ਤਾਂ ਫਿਰ ਉਹ ਵੀ ਹੈਗਾ, ਦੇਖ ਕੇ ਆਇਆ ਮੈਂ।
ਹੈ ਫਿਰ ਹੱਥ ਲਾਉਣ ਨਾਲ ਕੀ ਹੋ ਗਿਆ?
ਉਹ ਓਏ ਉਹ ਟੋਬੇ ਤੇ ਨਹਾਉਣ ਜਾਂਦੇ ਨੇ, ਨਹਾ ਧੋ ਕੇ, ਪਤਾ ਉਹਨਾਂ ਦੇ ਹੱਡ ਗੁੱਡੇ ਕਿਉਂ ਨਹੀਂ ਦੁਖਦੇ?
ਹੈਂ
ਨਹਾਉਂਦੇ ਨੇ ਧੋਂਦੇ ਨੇ, ਟੋਬੇ 'ਚ ਛਾਲ ਮਾਰਦੇ ਨੇ।
ਹੈਂ
ਹੈਂ, ਪਾਣੀ ਦਾ ਖੈਰ ਖਾਰਾ ਥੋੜਾ ਜਿਹਾ ਨੂਣ ਪਾਇਆ ਜਾ।
ਮਿੱਟੀ ਮੁੱਟੀ ਨਹੀਂ ਕੱਢਦੇ ਤੂੰ?
ਓਏ ਮਿੱਟੀ ਕਾਹਨੂੰ ਕੱਢਦੇ, ਉਹ ਤਾਂ ਮਿੱਟੀ ਪਲੀਤ ਕਰਦੇ ਨੇ।
ਅੱਛਾ।
ਹਾਂ, ਮੇਰੀ ਗੱਲ ਫਰਕ ਆ ਇੰਨਾ ਉੱਥੇ।
ਹਾਂ
ਉੱਥੇ ਨਹਾਉਣ ਧੋਣ ਨੂੰ ਟੋਬਾ ਬਣਿਆ ਹੋਇਆ, ਆਪਣੇ ਟੋਬੇ ਦੇ ਆਲੇ ਦੁਆਲੇ ਮਿੱਟੀ ਕੱਢੀ ਜਾਂਦੇ ਨੇ, ਉਹ ਟੋਬੇ ਦੇ ਆਲੇ ਦੁਆਲੇ ਨਹਾ ਧੋ ਕੇ ਲਾ ਕੇ ਤੇਲ ਪੱਟੇ ਨੂੰ ਪਿੰਡੇ ਨੂੰ ਐਂ ਧੁੱਪ 'ਚ ਪੈ ਜਾਣਗੇ।
ਹਾਂ ਹਾਂ
ਹੈਂ, ਮੈਂ ਤਾਂ ਆਪ ਪੈ ਗਿਆ ਉੱਥੇ ਧੁੱਪ 'ਚ ਐਂ ਕਰਕੇ, ਮਹਾ ਮੇਰਾ ਪੜਾ ਦੁਖਦਾ ਹੈ, ਮੈਂ ਪੜਾ ਦੁਖਣੋਂ ਹਟ ਗਿਆ।
ਹਾਂ ਹਾਂ ਅੱਛਾ,
ਹੋਰ ਆਪਣੇ ਭੈਣ ਦੇ ਰਸ ਚੁੰਗੜਿਆਂ 'ਚ ਗਾਹਾਂ ਦੀਵੇ ਦੀਵੇ ਲਾਉਂਦੀ ਫਿਰੀ ਜਾਣਗੇ।
ਸਰਦਾ ਸਰਦਾ ਆਪਣੇ ਵਾਲੇ ਦਾ ਸਰਦਾ ਭਾਈ, ਸਰਦਾ
ਹੈਂ ਹੈਂ, ਉਹ ਪਿੰਡੇ ਤੇ ਤੇਲ ਮਲ ਕੇ ਕੰਮ ਲੈਂਦੇ ਨੇ।
ਮੁੱਦੇ ਪੈ ਜਾਂਦੇ ਨੇ। ਹੈਂ
ਉਹ ਤਾਂ ਮੈਂ ਕਿਹਾ ਜਮੀ ਸੰਗ ਨਹੀਂ ਕਰਦੇ, ਤਾਂ ਇੱਧਰ ਤੀਵੀਂ ਪਈ ਐ ਇੱਧਰ।
ਉਹ ਭਾਂ ਦਾ ਯਾਰ ਮੈਂ ਸਾਰੀ ਸਾਰੀ ਗੰਗਾ ਉਹਨਾਂ ਨੇ ਮੈਲੀ ਕਰੀ ਐ, ਤੈਨੂੰ ਦੱਸਤੀ ਗੱਲ ਮੈਂ।
ਓਏ ਗੰਗਾ ਤੀ ਇੱਧਰ ਤੀਵੀਂ ਪਈ ਐ, ਨਾਲੇ ਬੁੜਾ ਪੈਦਾ, ਨਾਲੇ ਇੱਧਰ ਬੁੜੀਆਂ ਪਈ ਜਾਂਦੀਆਂ ਨੇ, ਐਂ ਐਂ ਪਈ ਨੇ।
ਹੈਂ ਹੋ ਭਾਂ ਦਾ ਸੰਗ ਸ਼ਰਮ ਹੀ ਨਹੀਂ ਹੈਗੀ ਲੈ ਹੋਟ ਬਸ ਕੀ ਕਹੇਗਾ ਵੇਹ ਜਾਂਦਾ ਮੇਰੇ ਸਾਲਿਆਂ ਦਾ।
ਹੋਰ ਮੇਰੀ ਗੱਲ ਸੁਣ
ਹੋਰ ਚੱਲ ਕੋਈ ਨਾ ਭਾਈ, ਤੂੰ ਤਾਂ ਫੇਰ ਮੇਰੇ ਨਾਲ ਉਹੀ ਕਰ ਗਿਆ, ਮੈਨੂੰ ਆਇਆ ਤੀ ਭਾਗੂਆ, ਮਹਾ ਜਾਵਾਂਗੇ ਦੋਏ ਓਏ, ਮੈਂ ਤੇ ਭਾਗੂ ਜਾਵਾਂਗੇ, ਹੈਂ ਉੱਥੇ ਮਸਾਜ ਕਰਾ ਕੇ ਆਵਾਂਗੇ।
ਓਏ, ਜਾਵਾਂਗੇ।
ਇਹਦਾ ਹੋਰ
ਓਏ ਕੰਜ ਦਾ ਹੌਲੀ ਬੋਲ ਪੈ, ਮਸਾਜ ਵਾਲੀ ਗੱਲ ਜੱਸੇ ਨੂੰ ਨਾ ਦੱਸੀ।
ਮੈਂ ਤਾਂ ਕੀ ਲੈਣਾ ਜੱਸੇ ਦਾ ਉੱਪਰ ਕੋਈ ਡਰ ਮਾਰਿਆ ਜੱਸ
ਜੱਸੇ ਦਾ ਫੁੱਦੂ ਹੈ, ਜੱਸੇ ਦਾ ਕਲੰਨ ਹੈ, ਜੱਸੇ ਨੂੰ ਕਿਹੜਾ ਪਤਾ ਲੱਗਦਾ ਹੈਗਾ ਹਨਾ? ਜੱਸੇ ਤਾਂ ਬਿਜਲੀਆਂ ਲਵਾ ਕੇ ਲਿਆਉਣੇ ਆਪਾਂ।
ਕਦੋਂ ਲਵਾ ਲਿਆ ਓਏ?
ਹਾਂ, ਲਵਾਉਣ ਵਾਲੀ ਤਾਂ ਕਰ ਰੱਖਿਆ ਹੈਗਾ।
ਹੋਰ
ਆ ਜਾ ਨਾ, ਅਸੀਂ ਤਾਂ ਇਹ ਗੱਲ ਕਰਦੇ ਸੀ, ਮੈਂ ਕਿਹਾ ਤੂੰ ਐ ਲਾ ਲਾ ਵੀ ਗੰਗਾ ਦੇ ਕਿਨਾਰੇ ਤੜਕੀ ਆਰਤੀ ਹੋਣ ਲੱਗ ਜਾਂਦੀ ਐ, ਆਥਣੇ ਫਲ ਫਰੂਟ ਦਾ ਲੰਗਰ ਚੱਲਦਾ।
ਹੈਂ ਹਾਂ
ਕਿਉਂ ਫੁੱਦੂ ਬਣਾਉਣਾ ਤੂੰ, ਕਿਉਂ ਫੁੱਦੂ ਬਣਾਉਣਾ ਤੂੰ, ਦੱਸੀ ਮਾੜਾ ਜਿਹਾ। ਫਿਰਦਾ ਤਾਂ ਤੂੰ ਥਾਈਲੈਂਡ ਹੈ, ਕਿੱਥੇ ਗਿਆ ਤੂੰ ਗੰਗਾ ਚ ਨਹਾਉਣ?
ਕਿਹੜਾ ਭੈਣ ਦਾ ਖਸਮ ਕਹਿੰਦਾ ਮੈਂ ਥਾਈਲੈਂਡ ਫਿਰਦਾ,
ਆ ਫੋਨਾਂ ਤੇ ਸਾਰਾ ਕੁਛ ਆ ਰਿਹਾ, ਅੱਠ ਦਿਨ ਹੋ ਗਏ ਆ ਚਾਦਰ ਜਿਹਾ ਸਮੇਟੀ ਫਿਰੀ ਜਾਂਦਾ ਹੁੰਦਾ ਉੱਥੇ ਟੋਬੇ ਜਿਹੇ ਚ ਬੀਚ ਤੇ।
ਕਿਹਦੇ ਨਾਲ ਦੀ ਭਲਾ ਮੈਂ ਫੇਰ ਇੱਥੇ?
ਆਹੋ, ਕਾਹਨੂੰ ਨਹੀਂ ਪਤਾ ਲੱਗਦਾ, ਗੋਰੀਆਂ ਤਾਂ ਹੈਗੀਆਂ ਦੀ ਆਲੇ ਦਾਲੇ ਤੇਰੇ।
ਹੋਰ ਕੌਣ ਦੀ ਨਾਲ ਦੱਸ?
ਹੋਰ ਕੌਣ ਤੀ ਨਾਲੇ ਹੋਰ?
ਪੰਡਤ ਆ।
ਹਾਂ ਹੈਗਾ ਤੀ, ਹਾਂ ਪੰਡਤ ਵੀ ਤੀ। ਹਾਂ ਓਏ
ਹਾਂ।
ਭੈਣ ਦੀ ਡਾਂਗ ਇਹਦੀ ਦੀ ਯਾਰ, ਪਤਾ ਨਹੀਂ ਕਿਹੜਾ ਭੈਣ ਦਾ ਖਸਮ ਮੇਰੇ ਮਗਰ ਪੈ ਗਿਆ।
ਫੁੱਦੂ ਬਣਾਈ ਜਾਂਦਾ ਤੂੰ। ਗੰਗਾ ਐ ਗੰਗਾ ਐ ਗੰਗਾ ਬਾ, ਉਹਨੂੰ ਤਾਂ ਵਿਚਾਰੀ ਨੂੰ ਬਖਸ਼ ਦੇ, ਉਹ ਤਾਂ ਪਵਿੱਤਰ ਹੈ। ਆਪ ਤਾਂ ਤੁਸੀਂ ਹੈਗੇ ਹੋ ਜਿਹੇ ਜਿਹੇ ਗਾੜੇ।
ਵੀ ਮਰੀ ਜਾਊਗਾ।
ਯਾਰ ਇਹ ਬੰਦਾ ਕਿਹੜਾ ਯਾਰ, ਮੇਰੇ ਮੇਰੇ ਮੈਨੂੰ ਮੋਬਾਈਲ ਤੇ ਕੌਣ ਪਛਾਣਦਾ ਇਹ?
ਇਹ ਇਹ ਪੈਰ ਦੇ ਯਾਰ ਗੋਰੇ ਗੋਰੇ ਮੇਰੇ ਸਾਲ ਦੇ ਗੋਰੇ ਨੇ ਇਹ ਤਾਂ ਉਹਨਾਂ ਦੀ ਗੋਰੀ ਸੇੜਤੀ ਹੋਣੀ ਕੋਈ ਓਏ ਇਹੋ ਜੀਆਂ ਤੂੰ।
ਤੂੰ ਪਹਿਲਾਂ ਮੈਨੂੰ ਐ ਦੱਸੋ, ਭੋਗ ਜਾਂ ਕਿੱਥੋਂ ਲੈ ਤੀ ਤੂੰ ਖਿੱਲਾਂ ਜੀ? ਉਹ ਭੋਗ ਕਹਿੰਦਾ ਤੀ ਜਿਹਨੂੰ, ਦੱਸ।
ਉਹ ਤਾਂ ਮੈਂ ਸੁਨਾ ਫਾਟਕਾ ਤੋਂ ਫਾਲੀਆਂ ਤੀਆਂ।
ਤੈਂ ਭੈਣ ਦਾ ਸਾਨੂੰ ਹੀ ਬਿਪਤਾ ਚ ਪਾ ਰੱਖਿਆ। ਤਿੰਨ ਵਾਰ ਤਾਂ ਉਹਨੇ ਵਿਚਾਰੀ ਨੇ ਡਟੋਲ ਨਾਲ ਹੱਥ ਧੋਲੇ, ਕਦੀ ਪ੍ਰਸਾਦ ਸੁੱਚਾ ਰਹੇ ਜੂਠਾ ਨਾ ਹੋ ਜੇ। ਨੰਗੇ ਪੈਰੀ ਉਹ ਗਵਾਂਢੀ ਤੇ ਕੌਲੀ ਵੰਡਦੀ ਫਿਰਦੀ ਐ ਪ੍ਰਸਾਦ ਪਾ ਪਾ ਕੇ।
ਚੱਲ ਸਰਦਾ ਇਹਦਾ।
ਓਏ ਮੈਂ ਤਾਂ ਐ ਲਿਆ ਤੀ ਮਹਾ ਯਾਰ ਜੇ ਨਾ ਖਿੱਲਾ ਲੈ ਕੇ ਗਿਆ ਮਹਾ ਗਲ ਪੈ ਜੂਗੀ, ਮਹਾ ਜੇ ਉਹਨੂੰ ਥਾਈਲੈਂਡ ਦੱਸਤਾ ਮਹਾ ਮਹਾ ਚਾਰੇ ਪੈਰ ਚੱਕ ਕੇ ਪੈ ਜੂਗੀ।
ਰਹਿਣ ਦੇ ਤੂੰ, ਨਾ ਚਰਿੱਤਰ ਜੇ ਕਰਿਆ ਕਰ ਇਹ, ਤੂੰ ਨਾ ਚਰਿੱਤਰ ਜੇ ਕਰਿਆ ਕਰ।
ਮੇਰਾ ਘਰ
ਹਾਂ,
ਮੇਰੀ ਗੱਲ ਸੁਣ ਜੱਸਿਆ, ਜੇ ਵਗ ਗਿਆ ਕੀ ਹੋ ਗਿਆ?
ਹੈ।
ਪੀੜ੍ਹੀ ਗਾਹਾਂ ਵਧਾ ਰਿਹਾ ਤੁਹਾਡੀ, ਕੀ ਮਾੜਾ ਕਰਤਾ ਹੈ?
ਮਕਲਾਵੇ ਦੀ ਪੀੜੀ ਗਾਂ ਵਧੂਗੇ, ਤੂੰ ਹੀ ਮਰੀ ਜਾਣਾ, ਤੂੰ ਤਾਂ ਆਪ ਟੋਬੇ ਦਾ ਅਗਵਾ ਡੱਡੂ।
ਹੋਰ ਕਿਹੜਾ ਕਿਹੜਾ ਗਿਆ, ਕਿਹੜਾ ਗਿਆ ਤੁਹਾਡੇ ਚ ਖਾਨਦਾਨ ਚੋਂ ਬਾਹਰ ਕਿਹੜਾ ਗਿਆ ਭਲਾ ਮੈਨੂੰ ਐ ਦੱਸ?
ਹਾਂ,
ਐ ਕੰਜਰ ਦੇ ਦਾ ਬੌਲਾ
ਨਾਲੇ ਮੈਨੂੰ ਐ ਦੱਸ ਯਾਰ, ਜੇ ਮੈਂ ਉਹਨੂੰ ਐ ਜੇ ਮੈਂ ਉਹਨੂੰ ਐ ਦੱਸ ਦਿੰਦਾ ਮੈਂ ਥਾਈਲੈਂਡ ਗਿਆ, ਪਹਿਲਾਂ ਮੇਰਾ ਪਰਿਵਾਰ ਨਾ ਭੱਜ ਜਾਂਦਾ
ਭੱਜ ਭੱਜ ਨਹੀਂ ਤਾਂ ਭੱਜ ਜਾਂਦੀ ਬਈ ਇਹ ਜਨਾਨੀ ਉਹ ਕਿੱਥੇ ਕੱਢਦੀ
ਭੈਣ ਘਰੇ ਤਾਂ ਕੀ ਕੁਛ ਹੋ ਰਿਹਾ, ਮੇਰੇ ਲਈ ਚੁੰਨੀ ਚੱਕ ਕੇ ਬਾਕੀ ਪਤਾ ਨਹੀਂ ਕਿਹੜੇ ਭੈਣ ਦੇ ਯਾਰ ਦੇ ਨੇ ਰੁਮਾਲ ਫੜਾਤੀ ਉਹਨੂੰ।
ਆਗੂ ਨੇ।
ਹੈ
ਹੈ।
ਕਿਵੇਂ ਕਾਹਤੋਂ ਬਾਗੀ, ਕਿੱਥੇ ਬਾਗੀ ਹੈ?
ਮੈਨੂੰ ਪਹਿਲੀ ਹੀ ਪਤਾ ਤੀ ਲੱਛਣ ਤੇਰੀ ਨੇ, ਉਹ ਪਹਿਲੀ ਹੀ ਪਤਾ ਤੀ ਮੈਨੂੰ।
ਓਏ
ਮੈਂ ਆਪਣਾ
ਹਾਂ,
ਕੀ ਹੋ ਗਿਆ ਫਿਰ? ਰਮਾਲ ਰਮਾਲ ਦਿੱਤੀ ਆ ਮੈਂ ਤੇ ਵੀ ਰੱਬ ਬਥੇਰੇ, ਪਰ ਮੈਂ ਤਾਂ ਬਿਰਧ ਆਸ਼ਰਮ ਦੇ ਗਦੈਲੇ ਬੰਡੇ ਹੋਣੇ ਆ, ਸਰਾਣੇ ਬੰਡੇ ਹੋਣੇ ਆ।
ਅਰੇ ਰਜਾਈਆਂ ਦੇ ਕੇ ਆਇਆ ਲੈ ਹੋਰ
ਓਏ ਉਹ ਬਿਰਧ ਆਸ਼ਰਮ ਚ ਵੰਡਦੇ ਆ, ਪਿੰਡ ਚ ਜਨਾਨੀਆਂ ਨੂੰ ਨਹੀਂ।
ਆ ਹੈਗੀ ਤਾਂ ਜਨਾਨੀ ਨੇ ਹੈ, ਉਹ ਕਿਹੜਾ ਬੰਦੇ ਨੇ ਭਾਈ
ਹਾਂ ਵਾਹ ਬੁੜੀਆਂ ਹੋ ਗਈਆਂ ਹੁਣ।
ਘਰੇ ਵੀ ਜਨਾਨੀਆਂ ਹੁੰਦੇ ਨੇ, ਉਹਨਾਂ ਨੂੰ ਵੀ ਦੇ ਦਿਆ ਕਰੋ।
ਦਿੰਨੇ ਆ ਹੋਰ ਹੋਰ ਕੀ ਬਾਹਰ ਗਵਾਂਢੀ ਦੇ ਲੈ ਕੇ ਆਉਂਦੇ ਨੇ,
ਹਾਂ, ਦਿਲ ਦਿਲ ਪਾ ਕੇ ਤੂੰ ਚੜਾ ਛਾਪ ਕੇ ਦੇ ਦਿਆ ਕਰੀ, ਬੋਕ ਛਾਪ ਦਿਆ ਕਰੀ, ਚੰਗਾ? ਤੂੰ ਤੂੰ ਚੜਾ ਛਾਪ ਦਿਆ ਕਰੀ, ਚੰਗਾ? ਹਾਂ, ਉਹਨਾਂ ਨੂੰ ਦੇ ਦਿਆ ਕਰੋਗਾ ਤੁਸੀਂ।
ਓਏ ਯਾਰ ਤੂੰ
ਲੈਂਦੀਆਂ ਨਹੀਂ
ਹਾਂ,
ਮੇਰੀ ਗੱਲ ਸੁਣ, ਇਹ ਓਏ
ਦੇਊਗਾ ਦੇ ਦੀਏ।
ਪਕਾਈ ਮਰੀ ਜਾਂਦੇ ਹੋ ਤੁਸੀਂ ਦੋਏ।
ਇੰਨਾ ਤੱਤਾ ਹੋਣ ਦੀ ਲੋੜ ਨਹੀਂ, ਮੈਂ ਜਾਣਦਾ ਤੇਰੇ ਬਿਨਾਂ ਉਹ ਬਿੰਦ ਨਹੀਂ ਸਾਰਦੀ ਹੈਗੀ ਉਹ।
ਮੇਰੀ ਗੱਲ ਹਾਂ
ਉਹ ਆ ਤੂੰ ਆਪ ਟੈਲੀਫੋਨ ਨਾ ਕਰੀ, ਮਰਦਾਨਗੀ ਦਿਖਾਈ ਆਪਦੀ।
ਹਾਂ ਮੈਂ
ਹਫਤਾ ਹੋ ਗਿਆ, ਨਾ ਤਾਂ ਫੋਨ ਚੱਕਦੀ ਐ, ਨਾ ਉਰੇ ਆਈ ਐ, ਨਾ ਕੋਈ ਗੱਲ ਕਰਦੀ ਐ। ਕਿਉਂ ਨਹੀਂ ਸਾਰਦੀ?
ਓਏ
ਇਹ ਨਾ ਬਾਗੂਆ ਇਹਨੇ ਜਨਾਨੀ ਨੂੰ ਪਹਿਲਾਂ ਦਿੱਤਾ ਸਾਰਾ ਭੇਤ, ਤਾਂ ਹੀ ਉਹਨਾਂ ਦੇ ਸਿਰ 'ਚ ਗਲੀਆਂ ਕਰਦੀ ਆ।
ਮੈਂ ਤੈਨੂੰ ਇੱਕ ਗੱਲ ਸੁਣ ਲੈ, ਮਰਦਾਨਗੀ ਦਿਖਾਈ ਹੁਣ ਤੂੰ ਐ ਕਹੀਂ, ਐ ਦਿਖਾਈ ਉਹਨੂੰ ਵੀ ਮੈਨੂੰ ਸਰਦਾ ਤੇਰੇ ਬਿਨਾਂ, ਆਪੀ ਹੋਰ ਆਉਂਦੀ
ਹਾਂ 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 ਸ਼ੂਕਦੀ ਆ ਉਹ ਤਾਂ ਹੈ ਹੈ।
ਹੈ। ਹਾਂ
ਮੇਰੀ ਗੱਲ ਸੁਣ ਲੈ ਜੱਸਿਆ, ਜਨਾਨੀ ਨੂੰ ਸਾਰਾ ਭੇਤ ਨਾ ਦੇਵੇ ਭਾਈ, ਜੇ ਹਜ਼ਾਰ ਕਮਾਉਣਾ ਉਹਨੂੰ ਦੋ ਸੌ ਰੁਪਏ ਹੀ ਫੜਾ, ਅੱਠ ਸੌ ਆਪ ਦਾ ਅੱਡ ਰੱਖ, ਭੇਤ ਨਾ ਦੇ।
ਨਹੀਂ ਆਊਗੀ, ਚਾਰ ਬੱਲੇ ਜਾ ਕੇ ਲਿਆਵਾਂਗੇ।
ਤੂੰ ਕੰਜਰ ਦਾ ਸਾਰਾ ਭੇਤ ਦੇਤਾ ਉਹਨੂੰ, ਤਾਂ ਹੀ ਤੇਰੇ ਸਿਰ 'ਚ ਗਲੀਆਂ ਕਰਦੀ ਐ।
ਹਾਂ ਭੇਤ ਕੀ
ਹੋ ਹਾਂ ਨਹੀਂ ਹੁੰਦਾ ਮੇਰਾ ਵੀਰਾ,
ਪੰਜੀ ਪੰਜੀ ਦਾ ਭੇਜ ਦਿੰਦਾ ਇਹ,
ਹੁਣ ਘਰ ਵਾਲੀ ਆ, ਹੁਣ ਦੇਣਾ ਨਹੀਂ ਹੈਗਾ ਭੇਤ। ਮਰੀ ਜਾਂਦੇ ਹੁੰਦੇ ਹੋ।
ਘਰ ਵਾਲੀ ਨੂੰ ਫਿਰ ਸਾਰਾ ਕੁਝ ਦੇ ਦੇ ਭਾਈ। ਹੋਰ ਤੂੰ ਜੀ ਕਹਿ ਲਿਆ ਕਰ ਉਹਨੂੰ, ਤੂੰ ਲਾ ਦਿਆ ਕਰ ਉਹਦੇ ਪੈਰੀ ਹੱਥ, ਘੁੰਡ ਤੂੰ ਕੱਢ ਲਿਆ ਕਰ, ਰੋਟੀਆਂ ਪਕਾ ਕੇ ਦੇ ਦਿਆ ਕਰ, ਚਟਣੀ ਕੁੱਟ ਦਿਆ ਕਰ ਮੇਰਾ ਵੀਰ।
ਕੁੰਡ ਕੱਢ ਲਿਆ ਕਰ ਉਹਦਾ। ਤੂੰ ਐ ਲਾ ਲਾ ਹਿਸਾਬ ਯਾਰ, ਇਹ ਚੋਰੀਆਂ ਚੋਰੀਆਂ ਚ ਮੈਨੂੰ ਕਿਹੜਾ ਗੱਲ ਦਾ ਪਤਾ ਨਹੀਂ ਲੱਗਦਾ।
ਹਾਂ
ਹੁਣ ਇਹ ਇਹ ਆ ਜਾ ਕੇ ਇਹਨੇ ਕਿਸੇ ਏਜੰਟ ਕੋਲੇ, ਏਜੰਟ ਕੋਲੇ ਜਾ ਕੇ ਇਹਨੇ ਕਹਿੰਦੇ ਵੀ ਉਹ ਬਾਹਰਲੇ ਮੁਲਕ ਭੱਜ ਕੇ ਜਾਣਾ ਇੱਥੋਂ ਜੰਗਲਾਂ ਵਿੱਚ ਦੀ।
ਹਾਂ ਅੱਛਾ ਹਾਂ ਅੱਛਾ
ਹੈ
ਫਿਰ ਹੋਰ ਕੀ ਕਰੀਏ?
ਲਾ
ਪੱਚੀ ਪੱਚੀ ਲੱਖ।
ਉਹਦਾ ਸਾਰਾ ਦਿਨ ਤਾਂ ਇਹਦੇ ਭੈਣ ਦੇ ਯਾਰ ਦੇ ਗੋਲਪਣਾ ਕਰਦੇ, ਨਾਲੇ ਫੇਰ ਛੱਤਰ ਮਾਰਦਾ ਗਾ ਇਹ।
ਭਾਈਆ ਤੇਰਾ ਕੰਜਰ ਦਾ ਬੋਲਦਾ।
ਹਾਂ ਆ ਭਾਈ ਵਾਲੀ ਕਰਦਾ ਗਾ ਇਹ।
ਓਏ, ਮੇਰੀ ਗੱਲ ਸੁਣ ਲੈ ਓਏ, ਮੇਰੀ ਗੱਲ ਸੁਣ ਲੈ। ਨਿਆਣਾ ਜਾਂਦੀ ਜਦੋਂ ਤੇਰਾ ਪਿਓ ਮੁੱਕ ਗਿਆ ਸੀ ਨਾ, ਪਿਓਾਂ ਵਾਂਗੂ ਪਾਲਿਆ ਤੈਨੂੰ।
ਮੈਨੂੰ ਇੱਕ ਮੇਰੀ ਗੱਲ ਸੁਣ, ਇਹ ਚ ਇਹ ਹਰਖ ਦਾ ਮੇਰੇ ਤੇ ਵੀ ਥਾਈਲੈਂਡ ਕਿਉਂ ਜਾਂਦਾ?
ਹਾਂ
ਮੈਨੂੰ ਇੱਕ ਦੱਸ, ਮੇਰੀ ਹੁਣ ਆ ਪੰਜ ਦਸ ਸਾਲ ਉਮਰ ਹੈ ਤੁਰਨ ਫਿਰਨ ਦੀ, ਜਿਹਦੇ ਮੇਰੇ ਗੋਡੇ ਖੜ ਕੇ ਕਿਹੜਾ ਥਾਈਲੈਂਡ ਜਾਊਂ ਮੈਂ, ਕਿੱਥੇ ਜਾਊਂਗਾ?
ਚੱਜ ਦੀ ਥਾਂ ਤੇ ਵਗ ਜਾ,
ਓਏ ਬਹੁਤ ਵਧੀਆ ਥਾਂ ਹੈ ਉਹ
ਕੋਈ ਮੰਦਿਰ ਗੁਰਦੁਆਰੇ ਵਗ ਜਾ।
ਹੈਗੇ ਨਾ ਉੱਥੇ।
ਮੰਦਰ।
ਹਾਂ
ਮੈਂ ਕਹਿਣਾ ਜੇ ਰੂਹਾਂ 'ਚ ਬ- ਰੱਬ ਵਸਦਾ ਹੈ, ਬਸ ਭਾਂਤ ਭਤੇਲੇ ਦੇ ਬੰਦਿਆਂ ਨੂੰ ਮਿਲੇ ਹੈ।
ਆਹੋ, ਦੋ ਕੱਪੜਿਆਂ ਜਿੱਥੇ ਰੂਹਾਂ ਫਿਰਦੇ ਨੇ, ਉਹਨਾਂ ਤੇ ਤੈਨੂੰ ਰੱਬ ਦਿਖ ਜਾਂਦਾ ਹੈ।
ਚੰਗਾ ਭਾਈ, ਤੂੰ ਤਾਂ ਮੇਰੀ ਗੱਲ ਮੰਨਦਾ ਹੀ ਨਹੀਂ।
ਹਾਂ ਵੀ ਮਾਰਦਾ ਗੱਲਾਂ ਤੂੰ।
ਚੰਗਾ ਭਾਈ, ਮਰਜ਼ੀ ਹੈ ਤੇਰੀ।
ਹਾਂ
ਮੇਰੇ ਲੈਂਡ ਦੇਖ ਕੇ ਆ ਓਏ।
ਮੈਂ ਤਾਂ ਦੇਖਿਆਉਂਗਾ ਲਾਈਟ ਤੁਹਾਡੇ ਵਾਲੇ ਜੀ ਬਾਹਲਾ ਕਰੰਟ ਹੈ ਕੰਜਰ ਦੇ ਚ।
ਕੀ ਜਾਂਦਾ ਹੁੰਦਾ ਸਾਰਾ ਦਿਨ। ਤੁਸੀਂ ਬਹਿ ਜਾਓ, ਕੋਈ ਨਾ ਮੈਂ ਦੇਖ ਆਉਣਾ। ਕਰ ਲਓ ਤੁਸੀਂ ਤੀਵੀਆਂ ਦੀਆਂ ਗੱਲਾਂ।
ਤੂੰ ਨਾ ਨਾਲ ਲੱਗ ਜੀ, ਨਾਲ ਨਾ ਲੱਗ ਜੀ ਕੰਜਰ ਦਾ। ਤੂੰ ਬਾਗ ਜਾ ਓਏ, ਕੁੜੀ ਚੋਦਾ ਗੁੱਸੇ ਵਾਲਾ।